ਦੋ ਦੋਸਤ ਹਰਦੀਪ ਅਤੇ ਗਗਨਦੀਪ ਅੱਜ ਇੱਕ ਖਾਸ ਮਕਸਦ ਦੇ ਤਹਿਤ ਜੇਲ੍ਹ ਦੇ ਵਿੱਚੋਂ ਜ਼ਮਾਨਤ ਲੈ ਕੇ ਇੱਕ ਪਿੰਡ ਦੇ ਵਿੱਚ ਸਬਜ਼ੀ ਵੇਚਣ ਵਾਲੇ ਬਣ ਕੇ ਆਏ ਹਨ। ਉਹਨਾਂ ਨੇ ਠਾਣਿਆ ਹੈ ਅੱਜ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਕੇ ਰਹਿਣਾ ਹੈ। ਦੋਸਤੋ, ਪਿੰਡ ਦੇ ਵਿੱਚ ਸਬਜ਼ੀ ਵੇਚਣਾ ਸ਼ੁਰੂ ਕਰ ਦਿੰਦੇ ਹਨ। ਇੰਨੀ ਸਸਤੀ ਸਬਜ਼ੀ ਲਗਾਉਂਦੇ ਹਨ, ਇੰਨੇ ਸਸਤੇ ਭਾਅ ਦੇ ਵਿੱਚ ਸਬਜ਼ੀਆਂ ਵੇਚਣਾ ਸ਼ੁਰੂ ਕਰ ਦਿੰਦੇ ਹਨ। ਟਮਾਟਰ ਪੰਜ ਰੁਪਏ ਕਿਲੋ, ਆਲੂ ਦਸਾਂ ਦੇ ਦਸ ਕਿਲੋ ਅਤੇ ਇਸ ਤਰ੍ਹਾਂ ਦੀਆਂ ਸਬਜ਼ੀਆਂ ਵੇਚਣਾ ਸ਼ੁਰੂ ਕਰ ਦਿੰਦੇ ਹਨ। ਇੰਨੀ ਸਸਤੀ ਸਬਜ਼ੀ ਸੁਣ ਕੇ ਉੱਥੇ ਬੁੜੀਆਂ ਦਾ, ਔਰਤਾਂ ਦਾ ਝੁੰਡ ਇਕੱਠਾ ਹੋ ਜਾਂਦਾ ਹੈ, ਲਾਈਨਾਂ ਲੱਗ ਜਾਂਦੀਆਂ ਹਨ। ਇੰਨੀ ਸਸਤੀ ਸਬਜ਼ੀ ਭਲਾ ਕਿਸੇ ਨੂੰ ਨਹੀਂ ਚਾਹੀਦੀ। ਕੋਈ ਦਸ ਕਿਲੋ ਲੈ ਰਿਹਾ ਹੈ, ਕੋਈ ਪੰਦਰਾਂ ਕਿਲੋ। ਉਸੇ ਹੀ ਭੀੜ ਦੇ ਵਿੱਚ ਉਹਨਾਂ ਨੂੰ ਪੂਰੀ ਉਮੀਦ ਹੈ ਵੀ ਪਿੰਡ ਦੀ ਕੱਲੀ ਕੱਲੀ ਬੁੜੀ ਇੱਥੇ ਆਵੇਗੀ, ਕੱਲੀ ਕੱਲੀ ਔਰਤ ਇੱਥੇ ਆਵੇਗੀ ਅਤੇ ਆਪਾਂ ਉਸ ਔਰਤ ਨੂੰ ਜਿਸ ਦੇ ਕਤਲ ਦੇ ਇਲਜ਼ਾਮ ਵਿੱਚ ਆਪਾਂ ਨੂੰ ਧੱਕੇ ਨਾਲ ਪੁਲਿਸ ਨੇ ਜੇਲ੍ਹ ਦੇ ਵਿੱਚ ਬੰਦ ਕਰ ਰੱਖਿਆ ਹੈ ਅਤੇ ਸਾਡੀ ਦੋ ਮਹੀਨੇ ਬਾਅਦ ਜ਼ਮਾਨਤ ਖਤਮ ਹੋ ਜਾਣੀ ਹੈ। ਪਿਛਲੇ ਢਾਈ ਸਾਲਾਂ ਤੋਂ ਉਸ ਔਰਤ ਨੂੰ ਲੱਭ ਰਿਹਾ, ਅੱਜ ਲੱਭ ਕੇ ਛੱਡਣੀ ਹੈ, ਭਾਵੇਂ ਜੋ ਹੋ ਜਾਵੇ। ਦੋਸਤੋ, ਉਸ ਔਰਤ ਨੂੰ, ਉਸ ਰਜਨੀ ਨੂੰ ਲੱਭਣ ਲਈ ਵਾਹ ਲਗਾ ਦਿੰਦੇ ਹਨ। ਆਖਿਰਕਾਰ ਉਹਨਾਂ ਦੀ ਮਿਹਨਤ ਰੰਗ ਲਿਆਂਦੀ ਹੈ। ਰਜਨੀ ਆਪਣੇ ਘਰ ਤੋਂ ਬਾਹਰ ਸਬਜ਼ੀ ਦੇ ਲਾਲਚ ਵਿੱਚ ਬਾਹਰ ਆਂਦੀ ਹੈ ਅਤੇ ਸਬਜ਼ੀਆਂ ਖਰੀਦਣਾ ਸ਼ੁਰੂ ਕਰ ਦਿੰਦੀ ਹੈ। ਇੱਕਦਮ ਅਚਾਨਕ ਰਜਨੀ ਨੂੰ ਆਪਣੇ ਸਾਹਮਣੇ ਜਿਉਂਦਾ ਦੇਖ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਆਖਿਰਕਾਰ ਕਿਉਂ ਕੀਤਾ ਰਜਨੀ ਨੇ ਆਪਣੇ ਹੀ ਕਤਲ ਦੇ ਇਲਜ਼ਾਮ ਵਿੱਚ ਹਰਦੀਪ ਨੂੰ ਜੇਲ੍ਹ ਦੇ ਵਿੱਚ ਬੰਦ ਅਤੇ ਗਗਨਦੀਪ ਅਤੇ ਹਰਦੀਪ ਨੇ ਆਪਣੇ ਆਪ ਨੂੰ ਕਿਵੇਂ ਨਿਰਦੋਸ਼ ਸਾਬਤ ਕੀਤਾ ਉਸ ਤੋਂ ਬਾਅਦ, ਕਿਉਂਕਿ ਕੋਰਟ ਤਾਂ ਪ੍ਰੂਫ ਮੰਗਦਾ ਹੈ, ਕੋਰਟ ਨੂੰ ਸਬੂਤ ਚਾਹੀਦੇ ਹਨ। ਸਿਰਫ ਜਿਉਂਦਾ ਇਨਸਾਨ ਦਿਖਾ ਦੇਣ ਦੇ ਨਾਲ ਜਿਉਂਦਾ ਨਹੀਂ ਹੋ ਜਾਂਦਾ, ਉਸਦੇ ਕਾਗਜ਼ ਵੀ ਜਿਉਂਦੇ ਹੋਣੇ ਚਾਹੀਦੇ ਹਨ। ਦੋਸਤੋ, ਆਖਿਰਕਾਰ ਕਿਵੇਂ ਸਾਬਤ ਕਰਦੇ ਹਨ ਆਪਣੇ ਆਪ ਨੂੰ ਬੇਗੁਨਾਹ? ਬੜੀ ਹੀ ਇੰਟਰਸਟਿੰਗ ਕਹਾਣੀ ਹੈ, ਬੜੀ ਹੀ ਸੋਹਣੀ ਸੱਚੀ ਕਹਾਣੀ ਦੋਸਤੋ ਤੁਹਾਡੇ ਲਈ ਲੈ ਕੇ ਆਏ ਹਾਂ। ਬਣੇ ਰਹੋ ਜੀ video ਦੇ ਅੰਤ ਤੱਕ। ਜਦੋਂ ਕਿਸਮਤ ਸਾਥ ਨਾ ਦੇਵੇ ਅਤੇ ਜਦੋਂ ਕਿਸਮਤ ਸਾਥ ਦੇਣ ਲੱਗ ਜੇ, ਬੜਾ ਫਰਕ ਹੁੰਦਾ ਹੈ। ਐਸੀ ਹੀ ਕਹਾਣੀ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਦਰਅਸਲ ਅੱਜ ਦੋ ਦੋਸਤ ਜੋ ਕਿ ਪਟਿਆਲਾ ਦੇ ਇੱਕ ਹਲਵਾਈ ਦੇ ਦੁਕਾਨ ਵਿੱਚ ਕੰਮ ਕਰਦੇ ਹਨ, ਮਜ਼ਦੂਰ ਹਨ, ਹਲਵਾਈ ਹਨ। ਦੋਸਤੋ, ਅੱਜ ਇੱਕ ਮੇਲੇ ਵਿੱਚ ਘੁੰਮਣ ਆਏ ਹਨ। ਮੇਲਾ ਪਟਿਆਲੇ ਤੋਂ ਥੋੜੀ ਹੀ ਦੂਰ ਤੇ ਲੱਗਿਆ ਹੈ। ਉੱਥੇ ਹਰਦੀਪ ਨੂੰ ਇੱਕ ਲੜਕੀ ਰਜਨੀ ਪਸੰਦ ਆ ਜਾਂਦੀ ਹੈ। ਰਜਨੀ ਉਹ ਵੀ ਉਸ ਨੂੰ ਪਸੰਦ ਕਰਦੀ ਹੈ ਅਤੇ ਮੇਲੇ ਵਿੱਚ ਹੀ ਨੰਬਰ ਦਾ ਆਦਾਨ ਪ੍ਰਦਾਨ ਦੋਨਾਂ ਵਿਚਕਾਰ ਹੋ ਜਾਂਦਾ ਹੈ। ਦੋਸਤੋ, ਮੇਲਾ ਘੁੰਮਣ ਤੋਂ ਬਾਅਦ ਰਜਨੀ ਨੂੰ ਕੁਝ ਚੂੜੀਆਂ ਅਤੇ ਕੁਝ ਗਿਫਟ ਉੱਥੇ ਹੀ ਲੈ ਦੇਣ ਤੋਂ ਬਾਅਦ ਦੋਵਾਂ ਦੇ ਵਿਚਕਾਰ ਪਿਆਰ ਮੁਹੱਬਤ ਵਾਲਾ ਮਾਹੌਲ ਬਣ ਚੁੱਕਿਆ ਹੈ। ਦੋਸਤੋ, ਘਰੇ ਆਉਂਦੇ ਹਨ, ਕਈ ਦਿਨ ਫੋਨ ਤੇ ਗੱਲਾਂ ਹੁੰਦੀਆਂ ਹਨ। ਦੋਨਾਂ ਕੋਲੋਂ ਸਬਰ ਨਹੀਂ ਹੁੰਦਾ ਕਿਉਂਕਿ ਦੋਵੇਂ ਜਣੇ ਜਵਾਨ ਹਨ। ਹਰਦੀਪ ਦੀ ਉਮਰ ਤਕਰੀਬਨ ਤੀਹ ਤੋਂ ਬੱਤੀ ਸਾਲ ਹੈ, ਬੜਾ ਹੀ ਗਰੀਬ ਹੈ, ਤਾਂ ਕਰਕੇ ਉਸ ਦਾ ਹਜੇ ਤੱਕ ਕੋਈ ਵੀ ਵਿਆਹ ਹੋਇਆ ਨਹੀਂ ਹੈ। ਉਸ ਦੇ ਨਾਲ ਹੀ ਗਗਨਦੀਪ ਜੋ ਕਿ ਉਸ ਦਾ ਦੋਸਤ ਹੈ, ਉਹ ਵੀ ਛੜਾ ਹੈ ਅਤੇ ਉਸ ਦਾ ਵੀ ਵਿਆਹ ਨਹੀਂ ਹੋਇਆ ਹੈ। ਲੇਕਿਨ ਆਪਣੇ ਭਰਾਵਾਂ ਵਰਗੇ ਦੋਸਤ ਹਰਦੀਪ ਦਾ ਰਿਸ਼ਤਾ ਹੁੰਦਾ ਦੇਖ ਉਹ ਵੀ ਖੁਸ਼ ਹੈ ਅਤੇ ਕਹਿ ਦਿੰਦਾ ਹੈ ਵੀ ਤੂੰ ਵਿਆਹ ਵਾਲੀ ਗੱਲ ਅੱਗੇ ਤੋਰ। ਦੋਵੇਂ ਇਕੱਠੇ ਇੱਕ ਹੋਟਲ ਤੇ ਮਿਲਦੇ ਹਨ, ਦੋਵੇਂ ਰੋਟੀ ਪਾਣੀ ਛਕਦੇ ਹਨ, ਰੋਟੀ ਪਾਣੀ ਖਾਂਦੇ ਹਨ। ਦੋਸਤੋ, ਉਸ ਤੋਂ ਬਾਅਦ ਵਿਆਹ ਦੀ ਗੱਲ ਹੁੰਦੀ ਹੈ, ਰਜਨੀ ਹਾਂ ਕਰ ਦਿੰਦੀ ਹੈ। ਅਗਲੇ ਹੀ ਦਿਨ ਕੋਰਟ ਦੇ ਵਿੱਚ ਜਾ ਕੇ ਦੋਵੇਂ ਸ਼ਾਦੀ ਕਰ ਲੈਂਦੇ ਹਨ। ਦੋਸਤੋ, ਰਜਨੀ ਨਵੇਂ ਘਰ ਆ ਚੁੱਕੀ ਹੈ, ਲੇਕਿਨ ਨਵੇਂ ਘਰ ਆਉਣ ਤੋਂ ਬਾਅਦ ਹੀ ਥੋੜੇ ਦਿਨਾਂ ਦੇ ਵਿੱਚ ਰਜਨੀ ਆਪਣੇ ਅਸਲੀ ਰੰਗ ਦਿਖਾਉਣੇ ਸ਼ੁਰੂ ਕਰ ਦਿੰਦੀ ਹੈ। ਬਟਵਾਰੇ ਦੀਆਂ ਗੱਲਾਂ ਹੋ ਜਾਂਦੀਆਂ ਹਨ ਅਤੇ ਜੋ ਹਰਦੀਪ ਦੇ ਭਰਾ ਹਨ ਉਹ ਵੀ ਨਾਰਾਜ਼ ਹਨ। ਭਰਾ ਭਾਬੀਆਂ ਸਭ ਉਸ ਤੋਂ ਦੁਖੀ ਹੋ ਜਾਂਦੇ ਹਨ। ਹਰਦੀਪ ਦੀ ਵਿਚਾਰੀ ਮਾਂ ਜਿਹੜੀ ਹੈ ਉਹ ਵੀ ਦੁਖੀ ਹੈ ਕਿਉਂਕਿ ਇਹ ਤਾਂ ਸਭ ਗਹਿਣੇ ਗੱਟੇ ਆਪਦੇ ਕੋਲ ਚਾਹੁੰਦੀ ਹੈ ਅਤੇ ਸਿਰਫ ਪੈਸਿਆਂ ਤੋਂ ਇਲਾਵਾ ਕੋਈ ਹੋਰ ਗੱਲ ਕਰਦੀ ਨਹੀਂ ਹੈ। ਹਰਦੀਪ ਕੋਲ ਵਿਚਾਰੀ ਕੋਲ ਇੰਨੇ ਕੋਈ ਖਾਸ ਪੈਸੇ ਨਹੀਂ ਹਨ। ਉਹ ਤਾਂ ਆਪਣਾ ਗੁਜ਼ਾਰਾ ਬਸ ਹਲਵਾਈ ਦੀ ਦੁਕਾਨ ਤੇ ਕੰਮ ਕਰਕੇ, ਇੱਕ ਮਠਾਈ ਦੇ ਹੋਟਲ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ। ਦੋਸਤੋ, ਇਸ ਤਰ੍ਹਾਂ ਦਿਨ ਬੀਤਣੇ ਸ਼ੁਰੂ ਹੋ ਜਾਂਦੇ ਹਨ। ਉਹ ਰਜਨੀ ਆਪਣੇ ਅਸਲੀ ਰੰਗ ਦਿਖਾ ਰਹੀ ਹੈ, ਲੇਕਿਨ ਇਹਨਾਂ ਦੇ ਵਿਚਕਾਰ ਹਰਦੀਪ ਵੀ ਉਸ ਨੂੰ ਇੱਕ ਦਿਨ ਕੋਰਾ ਜਵਾਬ ਦੇ ਦਿੰਦਾ ਹੈ ਵੀ ਮੇਰੇ ਕੋਲ ਇੰਨੇ ਪੈਸੇ ਨਹੀਂ ਹਨ ਜਿੰਨੇ ਗਹਿਣੇ ਗੱਟੇ ਤੂੰ ਭਾਲਦੀ ਹੈ, ਇਹਨਾਂ ਮੈਂ ਭਲਾ ਕਿੱਥੋਂ ਲਿਆ ਦਾਂਗਾ। ਬਾਕੀ ਗੱਲ ਰਹੀ ਅੱਡ ਹੋਣ ਦੀ, ਜੇਕਰ ਆਪਾਂ ਅੱਡ ਹੋ ਗਏ ਆਪਣਾ ਹੀ ਜੀਣਾ ਮੁਸ਼ਕਲ ਹੋ ਜਾਣਾ ਹੈ, ਕਿੱਥੇ ਰਹਾਂਗੇ, ਕੀ ਕਰਾਂਗੇ। ਇੱਥੇ ਤਾਂ ਚਲੋ ਪਰਿਵਾਰ ਦੇ ਨਾਲ ਆਪਣਾ ਦੁੱਖ ਸੁੱਖ ਦੇ ਵਿੱਚ ਸਹਾਰਾ ਬਣੀ ਜਾਂਦਾ ਹੈ। ਅੱਡ ਹੋਏ ਬਾਅਦ ਆਪਾਂ ਨੂੰ ਆਪਣੀ ਰੋਜੀ ਆਪ ਮਿਹਨਤ ਕਰਕੇ ਚਲਾਉਣੀ ਪਵੇਗੀ, ਜੋ ਕਿ ਬੜੀ ਔਖੀ ਹੋ ਜਾਣੀ ਹੈ। ਚਲੋ ਹੁਣ ਤਾਂ ਹਲਵਾਈ ਤੋਂ ਜੋ ਵੀ ਥੋੜੀ ਬਹੁਤੀ ਤਨਖਾਹ ਆਉਂਦੀ ਹੈ ਉਸ ਦੇ ਵਿੱਚ ਭਰਾ ਅਤੇ ਮੇਰੀ ਮਾਤਾ ਦੀ ਜਿਹੜੀ ਪੈਨਸ਼ਨ ਹੈ ਉਹ ਵੀ ਜੁੜ ਜਾਂਦੀ ਹੈ। ਇਸ ਤਰ੍ਹਾਂ ਆਪਣੀ ਕਮਾਈ ਠੀਕ ਠਾਕ ਹੋ ਜਾਂਦੀ ਹੈ, ਘਰ ਦੇ ਖਰਚੇ ਚੱਲੀ ਜਾਂਦੇ ਹਨ। ਨਹੀਂ ਤਾਂ ਇਕੱਲੀ ਨੌਕਰੀ ਨਾਲ ਪਟਿਆਲਾ ਵਰਗੇ ਮਹਿੰਗੇ ਸ਼ਹਿਰ ਦੇ ਵਿੱਚ ਰਹਿਣਾ ਬੜਾ ਔਖਾ ਹੈ। ਨਹੀਂ ਸਮਝਦੀ। ਦੋਸਤੋ, ਗੁੱਸਾ ਹੋ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਹੈ ਅਤੇ ਉੱਥੋਂ ਫਿਰ ਪਤਾ ਨਹੀਂ ਕਿੱਧਰ ਨੂੰ ਚਲੀ ਜਾਂਦੀ ਹੈ। ਦੋਸਤੋ, ਕਈ ਦਿਨ ਲੱਭਦੇ ਹਨ, ਨਾ ਤਾਂ ਆਪਣੇ ਪੇਕੇ ਘਰ ਹੈ ਨਾ ਹੀ ਕਿਸੇ ਰਿਸ਼ਤੇਦਾਰ ਦੇ। ਬੜਾ ਦੁਖੀ ਹੁੰਦੇ ਹਨ, ਕਦੇ ਇੱਧਰ ਲੱਭਦੇ ਹਨ ਕਦੇ ਉੱਧਰ। ਥਾਣੇ ਦੇ ਵਿੱਚ ਪਿਤਾ ਜਿਹੜਾ ਹੈ ਰਿਪੋਰਟ ਲਿਖਾਉਂਦਾ ਹੈ ਵੀ ਮੇਰੇ ਨਵੇਂ ਜਵਾਈ ਨੇ ਪਤਾ ਨਹੀਂ ਕੀ ਕੀਤਾ ਮੇਰੀ ਧੀ ਨਾਲ, ਗੁੰਮ ਹੋ ਚੁੱਕੀ ਹੈ। ਪਿਤਾ ਦੀ ਰਿਪੋਰਟ ਤੇ ਕੋਈ ਅਫਸਰ, ਕੋਈ ਵੀ ਪੁਲਿਸ ਵਾਲਾ ਖਾਸ ਧਿਆਨ ਨਹੀਂ ਦਿੰਦਾ। ਸਾਰਿਆਂ ਨੂੰ ਕਹਿੰਦਾ ਹੈ ਕੀ ਪਤਾ ਮਾਰ ਕੇ ਸੁੱਟ ਨਾ ਦਿੱਤੀ ਹੋਵੇ, ਇਸ ਤਰ੍ਹਾਂ ਦੇ ਇਲਜ਼ਾਮ ਲਗਾਉਂਦਾ ਹੈ, ਲੇਕਿਨ ਸਾਰੇ ਬੇਬੁਨਿਆਦ ਹਨ। ਸਾਰੇ ਪੁਲਿਸ ਵਾਲੇ ਸਮਝ ਜਾਂਦੇ ਹਨ ਵੀ ਬੁੱਢਾ ਜਿਹੜਾ ਹੈ ਐਵੇਂ ਬਿਨਾਂ ਫਾਲਤੂ ਆਪਣੇ ਜਵਾਈ ਨੂੰ ਫਸਾਉਣਾ ਚਾਹੁੰਦਾ ਹੈ। ਦੋਸਤੋ, ਚਲੋ ਉਸ ਬੁੱਢੇ ਦੀ ਗੱਲ ਨੂੰ ਇਗਨੋਰ ਕਰ ਦਿੰਦੇ ਹਨ, ਸਾਈਡ ਤੇ ਰੱਖ ਦਿੰਦੇ ਹਨ। ਲੇਕਿਨ ਕੁਝ ਦਿਨਾਂ ਬਾਅਦ ਅਚਾਨਕ ਸਭ ਦੀਆਂ ਜ਼ਿੰਦਗੀਆਂ ਉਦੋਂ ਬਦਲ ਜਾਂਦੀਆਂ ਹਨ। ਦੋਸਤੋ, ਨਾਲ ਵਾਲੇ ਪਿੰਡ ਦੇ ਵਿੱਚ ਇੱਕ ਲਾਸ਼ ਮਿਲਦੀ ਹੈ। ਪੁਲਿਸ ਵਾਲੇ ਉੱਥੇ ਪਹੁੰਚਦੇ ਹਨ। ਕੋਈ ਵੀ ਲਾਸ਼ ਨੂੰ ਅਪਣਾਉਣ ਦੇ ਲਈ ਤਿਆਰ ਨਹੀਂ ਹੈ। ਕੋਈ ਨਹੀਂ ਆਖਦਾ ਵੀ ਇਹ ਸਾਡੇ ਘਰ ਦੀ ਨੂੰਹ ਹੈ, ਸਾਡੇ ਘਰ ਦੀ ਧੀ ਹੈ। ਸਭ ਜਣੇ ਬਿਲਕੁਲ ਇਨਕਾਰ ਕਰ ਦਿੰਦੇ ਹਨ। ਇੱਕਦਮ ਪੁਲਿਸ ਵਾਲਿਆਂ ਨੂੰ ਯਾਦ ਆਉਂਦਾ ਹੈ ਵੀ ਇੱਥੇ ਤਾਂ ਇੱਕ ਬੁੱਢਾ ਆਇਆ ਸੀ ਜੋ ਕਿ ਕਹਿੰਦਾ ਸੀ ਕਿ ਮੇਰੀ ਧੀ ਨੂੰ ਮਾਰ ਕੇ ਮੇਰੇ ਜਵਾਈ ਨੇ ਸੁੱਟ ਨਾ ਦਿੱਤਾ ਹੋਵੇ, ਸ਼ਾਇਦ ਇਹ ਉਹੀ ਨਾ ਹੋਵੇ। ਉਸ ਨੂੰ ਬੁਲਾਇਆ ਜਾਂਦਾ ਹੈ। ਉਸ ਬਜ਼ੁਰਗ ਨੂੰ ਬੁਲਾ ਕੇ ਪਛਾਣ ਕਰਵਾਈ ਜਾਂਦੀ ਹੈ ਕਿ ਇਹ ਤੇਰੀ ਧੀ ਰਜਨੀ ਤਾਂ ਨਹੀਂ। ਬਜ਼ੁਰਗ ਇੱਕਦਮ ਰੋਣ ਲੱਗ ਜਾਂਦਾ ਹੈ, ਭੁੱਬਾਂ ਮਾਰ ਕੇ ਉੱਥੇ ਲਿਟ ਲਿਟ ਕੇ ਤਾਹਾ ਮਾਰਦਾ ਹੈ ਵੀ ਆਹ ਤਾਂ ਮੇਰੀ ਹੀ ਧੀ ਹੈ, ਇਸ ਦਾ ਕਤਲ ਮੇਰੇ ਜਵਾਈ ਨੇ ਕੀਤਾ ਹੈ, ਤੁਸੀਂ ਜਾ ਕੇ ਉਹਨੂੰ ਫੜੋ। ਦੋਸਤੋ, ਪੁਲਿਸ ਅੱਗੇ ਕੋਈ ਤਫਤੀਸ਼ ਨਹੀਂ ਕਰਦੀ, ਤੁਰੰਤ ਜਾ ਕੇ ਹਰਦੀਪ ਨੂੰ ਚੱਕ ਲੈਂਦੀ ਹੈ, ਹਰਦੀਪ ਤੋਂ ਪੁੱਛਤਾਛ ਕਰਦੀ ਹੈ। ਦੋਸਤੋ, ਪਟਿਆਲਾ ਸ਼ਹਿਰ ਦੀ ਪੁਲਿਸ ਉਸ ਨੂੰ ਚੱਕ ਲੈਂਦੀ ਹੈ। ਜੋ ਲਾਸ਼ ਮਿਲੀ ਹੈ ਉਹ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਮਿਲੀ ਹੈ, ਜਿੱਥੇ ਕਿ ਰਜਨੀ ਦੇ ਪੇਕੇ ਹਨ, ਅਤੇ ਪਟਿਆਲਾ ਸ਼ਹਿਰ ਦੇ ਵਿੱਚ ਜਿੱਥੇ ਹਰਦੀਪ ਰਹਿੰਦਾ ਹੈ, ਪਟਿਆਲੇ ਦੀ ਪੁਲਿਸ ਉਸ ਤੋਂ ਪੁੱਛਤਾਛ ਕਰਦੀ ਹੈ। ਦੋਸਤੋ, ਪੁੱਛਤਾਛ ਦੇ ਵਿੱਚ ਹਰਦੀਪ ਨਹੀਂ ਮੰਨਦਾ ਵੀ ਮੈਂ ਕੋਈ ਵੀ ਕਤਲ ਨਹੀਂ ਕੀਤਾ, ਮੈਂ ਤਾਂ ਆਪਣੇ ਦੋਸਤ ਗਗਨਦੀਪ ਦੇ ਨਾਲ ਉਸ ਨੂੰ ਲੱਭਦਾ ਫਿਰਦਾ ਸੀ, ਮੈਂ ਤਾਂ ਆਪ ਬੜਾ ਤੰਗ ਹਾਂ, ਮੈਂ ਕੁਝ ਵੀ ਨਹੀਂ ਕੀਤਾ, ਤੁਸੀਂ ਮੇਰਾ ਯਕੀਨ ਤਾਂ ਕਰੋ। ਦੋਸਤੋ, ਹੁਣ ਯਕੀਨ ਕਰਵਾਉਣ ਦੇ ਲਈ ਉਸ ਨੂੰ ਕੁੱਟਿਆ ਮਾਰਿਆ ਜਾਂਦਾ ਹੈ ਅਤੇ ਨਾਲ ਨਾਲ ਹਰਦੀਪ ਦੇ ਦੋਸਤ ਗਗਨਦੀਪ ਨੂੰ ਚੱਕ ਲਿਆ ਜਾਂਦਾ ਹੈ ਵੀ ਇਸ ਤੇ ਵੀ ਸ਼ੱਕ ਹੈ, ਸ਼ਾਇਦ ਇਹਨਾਂ ਦੋਵਾਂ ਨੇ ਰਲ ਕੇ ਨਾ ਅੰਜਾਮ ਦਿੱਤਾ ਹੋਵੇ, ਰਲ ਕੇ ਇਸ ਘਟਨਾ ਨੂੰ ਅੰਜਾਮ ਦੇ ਕੇ ਇਹ ਜੋ ਕੰਮ ਕੀਤਾ ਹੈ ਸ਼ਾਇਦ ਇਹਨਾਂ ਦੋਵਾਂ ਨੇ ਮਿਲ ਕੇ ਕੀਤਾ ਹੈ। ਦੋਸਤੋ, ਦੋਵਾਂ ਨੂੰ ਫਿਰੋਜ਼ਪੁਰ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਅਤੇ ਦੋਵਾਂ ਨੂੰ ਉੱਥੇ ਥਰਡ ਡਿਗਰੀ ਟੌਰਚਰ ਕੀਤਾ ਜਾਂਦਾ ਹੈ। ਦੋਵਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਮੰਨ ਜਾਓ ਤੁਸੀਂ ਇਹ ਕੰਮ ਕੀਤਾ ਹੈ, ਲੇਕਿਨ ਮੰਨਣ ਤਾਂ ਮੰਨਣ ਕਿਵੇਂ ਜਦੋਂ ਇਹ ਕੰਮ ਉਹਨਾਂ ਨੇ ਕੀਤਾ ਨਹੀਂ ਹੈ। ਉਹਨਾਂ ਦੇ ਨਹੁੰ ਪੱਟੇ ਜਾਂਦੇ ਹਨ, ਕਈ ਕਈ ਦਿਨ ਉਹਨਾਂ ਨੂੰ ਰਿਮਾਂਡ ਤੇ ਰੱਖਿਆ ਜਾਂਦਾ ਹੈ। ਕੋਰਟ ਵੀ ਅੱਗੇ ਰਿਮਾਂਡ ਦੀ ਲਿਮਿਟ ਜਿਹੜੀ ਹੈ ਵਧਾ ਦਿੰਦਾ ਹੈ। ਕੋਰਟ ਨੂੰ ਵੀ ਪੂਰਾ ਪੂਰਾ ਸ਼ੱਕ ਹੈ ਸ਼ਾਇਦ ਇਹਨਾਂ ਨੇ ਕੀਤਾ ਹੈ। ਦੋਸਤੋ, ਪੂਰਾ ਜ਼ੋਰ ਲਗਾ ਦਿੰਦੇ ਹਨ। ਅੰਤਮ ਜਦੋਂ ਕਈ ਦਿਨ ਬੀਤ ਜਾਂਦੇ ਹਨ, ਆਖਰੀ ਦਿਨ ਬਚਿਆ ਹੈ, ਤਾਂ ਪੁਲਿਸ ਵਾਲੇ ਜੋ ਹੈ ਉਸ ਕੋਲ ਆਉਂਦੇ ਹਨ ਅਤੇ ਕਹਿ ਦਿੰਦੇ ਹਨ ਵੀ ਦੇਖ, ਮੰਨਣਾ ਤਾਂ ਤੁਹਾਨੂੰ ਪੈਣਾ ਹੈ, ਤੁਹਾਡੀ ਜਿਹੜੀ ਇਹ ਵਾਰਦਾਤ ਹੈ ਮੀਡੀਆ ਦੇ ਵਿੱਚ ਛਾਈ ਪਈ ਹੈ, ਸਭ ਲੋਕ ਤੁਹਾਨੂੰ ਦੋਸ਼ੀ ਮੰਨ ਰਹੇ ਹਨ। ਦੇਖੋ, ਜੇਕਰ ਹੁਣ ਸਿੱਧੇ ਉਂਗਲੀ ਨਾਲ ਤੁਸੀਂ ਨਹੀਂ ਮੰਨਦੇ, ਤੁਸੀਂ ਨਹੀਂ ਮੰਨਦੇ ਵੀ ਤੁਸੀਂ ਇਹ ਕੰਮ ਕੀਤਾ ਹੈ, ਦੇਖੋ ਸਾਡੇ ਕੋਲ ਹੋਰ ਵੀ ਬਹੁਤ ਕੰਮ ਹਨ, ਤੁਹਾਡਾ ਕੇਸ ਅਸੀਂ ਐਨਕਾਊਂਟਰ ਕਰਕੇ ਨਿਬੇੜ ਦਿਆਂਗੇ। ਤੁਹਾਨੂੰ ਤਾਂ ਪਤਾ ਹੈ ਪੰਜਾਬ ਪੁਲਿਸ ਕਿੰਨੀ ਕੱਬੀ ਹੈ, ਅਸੀਂ ਤੁਹਾਨੂੰ ਐਨਕਾਊਂਟਰ ਕਰਕੇ ਕਿਸੇ ਨਹਿਰ ਦੇ ਵਿੱਚ ਸੁੱਟ ਦਿਆਂਗੇ ਅਤੇ ਕੋਰਟ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ ਤੁਸੀਂ ਭੱਜ ਰਹੇ ਸੀ, ਤਾਂ ਕਰਕੇ ਅਸੀਂ ਤੁਹਾਨੂੰ ਮਾਰਿਆ ਹੈ। ਬਾਕੀ ਤੁਹਾਡੀ ਮਰਜ਼ੀ ਹੈ ਵੀ ਜਿਉਂਦੇ ਰਹਿਣਾ ਹੈ ਤਾਂ ਫਿਰ ਮੰਨਣਾ ਪਵੇਗਾ ਵੀ ਤੁਸੀਂ ਇਹ ਕੰਮ ਕੀਤਾ ਹੈ, ਕਿਉਂਕਿ ਸਭ ਨੂੰ ਲੱਗਦਾ ਹੈ ਤੁਸੀਂ ਇਹ ਕੰਮ ਕੀਤਾ ਹੈ। ਦੋਵੇਂ ਵਿਚਾਰੇ ਬਹੁਤ ਡਰ ਜਾਂਦੇ ਹਨ, ਮੰਨ ਜਾਂਦੇ ਹਨ ਵੀ ਹਾਂ ਅਸੀਂ ਇਹ ਕੰਮ ਕੀਤਾ ਹੈ। ਕੋਰਟ ਦੇ ਵਿੱਚ ਵੀ ਬਿਆਨ ਦੇ ਦਿੰਦੇ ਹਨ ਵੀ ਅਸੀਂ ਇਹ ਕੰਮ ਕੀਤਾ ਹੈ, ਸਾਨੂੰ ਹੋਰ ਰਿਮਾਂਡ ਤੇ ਨਾ ਭੇਜਿਆ ਜਾਵੇ, ਅਸੀਂ ਕਸੂਰਵਾਰ ਹਾਂ, ਸਾਨੂੰ ਹੋਰ ਟੌਰਚਰ ਨਾ ਕਰੋ, ਅਸੀਂ ਸਭ ਕੁਝ ਕੀਤਾ ਹੈ, ਅਸੀਂ ਮੰਨ ਗਏ ਹਾਂ। ਦੋਸਤੋ, ਕੋਰਟ ਬਿਆਨ ਦਰਜ ਕਰਦਾ ਹੈ ਅਤੇ ਦੋਵਾਂ ਵਿਚਾਰਿਆਂ ਨੂੰ ਜੇਲ੍ਹ ਹੋ ਜਾਂਦੀ ਹੈ। ਹੁਣ ਇੰਨੇ ਦੇ ਵਿਚਕਾਰ ਜਿਹੜਾ ਹੋਟਲ ਦਾ ਮਾਲਕ ਹੈ, ਜਿਹੜਾ ਹਲਵਾਈਆਂ ਨੂੰ, ਜਿਹੜਾ ਮੈਨ ਹਲਵਾਈ ਹੈ ਜਿਸ ਦੀ ਦੁਕਾਨ ਤੇ ਉਹ ਦੋਵੇਂ ਕੰਮ ਕਰਦੇ ਹਨ, ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਵੀ ਇਹ ਦੋਵੇਂ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੇ ਹਨ, ਕਿਉਂਕਿ ਬੜੇ ਸ਼ਰੀਫ ਹਨ। ਹਰਦੀਪ ਵੀ ਸ਼ਰੀਫ ਹੈ, ਗਗਨਦੀਪ ਵੀ ਸ਼ਰੀਫ ਹੈ। ਹਾਂ, ਕਦੇ-ਕਦੇ ਨਸ਼ਾ ਜ਼ਰੂਰ ਕਰਦੇ ਹਨ ਥੋੜਾ ਬਹੁਤਾ, ਲੇਕਿਨ ਕਤਲ ਕਰ ਸਕਦੇ ਹਨ, ਇਹ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਤਾਂ ਕਰਕੇ ਦੋਵਾਂ ਦਾ ਕੇਸ ਲੜਦਾ ਹੈ। ਦੋਸਤੋ, ਦੋਵਾਂ ਨੂੰ ਆਪਣੇ ਆਧਾਰ ਤੇ ਜ਼ਮਾਨਤ ਦਵਾ ਦਿੰਦਾ ਹੈ। ਦੋਵੇਂ ਜ਼ਮਾਨਤ ਤੇ ਬਾਹਰ ਆ ਜਾਂਦੇ ਹਨ ਅਤੇ ਜ਼ਮਾਨਤ ਤੇ ਬਾਹਰ ਆ ਕੇ ਦੋਵੇਂ ਠਾਣ ਲੈਂਦੇ ਹਨ ਵੀ ਦੇਖੋ, ਆਪਾਂ ਦੋਵਾਂ ਨੇ ਇਹ ਕੰਮ ਨਹੀਂ ਕੀਤਾ ਹੈ ਅਤੇ ਜਿਸ ਨੇ ਵੀ ਇਹ ਕੰਮ ਕੀਤਾ ਹੈ ਜਾਂ ਜਿੱਥੇ ਵੀ ਉਹ ਕੁੜੀ ਹੈ, ਆਪਾਂ ਨੂੰ ਲੱਭਣਾ ਚਾਹੀਦਾ ਹੈ। ਕੀ ਪਤਾ ਇੱਧਰ ਉੱਧਰ ਘੁੰਮਦੀ ਹੋਵੇ ਜਾਂ ਫਿਰ ਕਿਸੇ ਹੋਰ ਨਾਲ ਨੱਸ ਗਈ ਹੋਵੇ ਅਤੇ ਆਪਣੇ ਸਿਰ ਐਡਾ ਵੱਡਾ ਇਲਜ਼ਾਮ ਪਾ ਗਈ ਹੈ। ਆਪਾਂ ਨੂੰ ਜ਼ਰੂਰ ਪਤਾ ਕਰਨਾ ਚਾਹੀਦਾ ਹੈ ਵੀ ਕਿੱਧਰ ਗਈ ਅਤੇ ਹੁਣ ਵਰਤਮਾਨ ਵਿੱਚ ਕਿੱਥੇ ਹੈ। ਦੋਸਤੋ, ਦੋਵੇਂ ਠਾਣ ਲੈਂਦੇ ਹਨ ਅਤੇ ਦੋਵੇਂ ਪਟਿਆਲਾ ਸ਼ਹਿਰ ਦੀ ਪੁਲਿਸ ਕੋਲ ਜਾਂਦੇ ਹਨ, ਪੁਲਿਸ ਥਾਣੇ ਪਹੁੰਚਦੇ ਹਨ ਅਤੇ ਕਹਿ ਦਿੰਦੇ ਹਨ, ਸਾਹਿਬ ਦੇਖੋ, ਅਸੀਂ ਕੁਝ ਨਹੀਂ ਕੀਤਾ ਹੈ, ਹਾਂ ਜੇਲ੍ਹ ਦੇ ਵਿੱਚ ਬੰਦ ਹਾਂ, ਲੇਕਿਨ ਸਾਨੂੰ ਪੂਰਾ ਪੂਰਾ ਯਕੀਨ ਹੈ ਉਹ ਕੁੜੀ ਜਿਹੜੀ ਹੈ ਉਹ ਗੁੰਮਸ਼ੁਦਾ ਹੈ, ਰਜਨੀ ਨੂੰ ਅਸੀਂ ਲੱਭਣਾ ਚਾਹੁੰਦੇ ਹਾਂ। ਦੋਸਤੋ, ਪਟਿਆਲਾ ਵਾਲੀ ਪੁਲਿਸ ਜਿਹੜੀ ਹੈ ਦੋਵਾਂ ਨੂੰ ਭਜਾ ਦਿੰਦੀ ਹੈ ਅਤੇ ਕਹਿ ਦਿੰਦੀ ਹੈ, ਤੁਹਾਡਾ ਦਿਮਾਗ ਖਰਾਬ ਹੈ, ਮਰਿਆਂ ਦੀ ਵੀ ਕਦੇ ਰਿਪੋਰਟ ਲਿਖੀ ਦੀ ਹੁੰਦੀ ਹੈ, ਭੱਜੋ ਇੱਥੋਂ, ਨਹੀਂ ਤਾਂ ਸਾਡੇ ਕੋਲ ਚੰਡਾ ਖਾਓਗੇ। ਦੋਸਤੋ, ਉਹਨਾਂ ਨੂੰ ਭਜਾ ਦਿੰਦੇ ਹਨ। ਅਸਲ ਕਾਰਨ ਕੀ ਸੀ? ਜਦੋਂ ਇਹ ਕੇਸ ਸੋਲਵ ਹੋਇਆ, ਜਦੋਂ ਅਪਰਾਧੀ ਪਕੜੇ ਗਏ, ਤਾਂ ਉਸ ਜੋ ਪੁਲਿਸ ਥਾਣਾ ਹੈ ਉਸ ਨੂੰ ਐਸਪੀ ਸਾਹਿਬ ਨੇ ਪੰਦਰਾਂ ਹਜ਼ਾਰ ਦਾ ਇਨਾਮ ਦਿੱਤਾ। ਨਾਲ ਨਾਲ ਉਹਨਾਂ ਦੀ ਸਾਰੇ ਪਾਸੇ ਮੀਡੀਆ ਦੇ ਵਿੱਚ ਵਾਹਵਾਹੀ ਹੋਈ। ਇਸ ਨੂੰ ਉਹ ਲੁਕਾਉਣਾ ਨਹੀਂ ਚਾਹੁੰਦੇ ਸੀ, ਕਿਉਂਕਿ ਜੇਕਰ ਪਤਾ ਲੱਗਦਾ ਵੀ ਉਹ ਔਰਤ ਰਜਨੀ ਜਿਉਂਦੀ ਹੈ ਤਾਂ ਕਰਕੇ ਉਹਨਾਂ ਦੀ ਸਾਰੀ ਵਾਹਵਾਹੀ ਬਿਲਕੁਲ ਮਿੱਟੀ ਦੇ ਵਿੱਚ ਮਿਲ ਜਾਣੀ ਸੀ। ਦੋਸਤੋ, ਉਹ ਆਪਣੀ ਵਾਹਵਾਹੀ ਨੂੰ ਬਚਾਉਣ ਵਾਸਤੇ ਐਸਪੀ ਸਾਹਿਬ ਅੱਗੇ ਆਪਣੇ ਨੰਬਰ ਬਣਾਉਣ ਵਾਸਤੇ ਉਹਨਾਂ ਨੂੰ ਭਜਾ ਦਿੰਦੇ ਹਨ ਅਤੇ ਕਹਿ ਦਿੰਦੇ ਹਨ ਵੀ ਹੁਣ ਤਾਂ ਤੁਹਾਨੂੰ ਜੇਲ੍ਹ ਭੁਗਤਣੀ ਪਵੇਗੀ, ਆਪਣੀ ਜੇਲ੍ਹ ਤੋਂ ਬਚਣ ਵਾਸਤੇ ਸਾਡਾ ਸਮਾਂ ਬਰਬਾਦ ਕਰਨਾ ਚਾਹੁੰਦੇ ਹੋ, ਜਾਓ ਭੱਜੋ ਇੱਥੋਂ। ਦੋਸਤੋ, ਹੁਣ ਵਿਚਾਰੇ ਦੁਖੀ ਹਨ ਕਿਉਂਕਿ ਪੁਲਿਸ ਵਾਲੇ ਮਦਦ ਨਹੀਂ ਕਰਨਾ ਚਾਹੁੰਦੇ, ਲੇਕਿਨ ਉਹਨਾਂ ਨੇ ਠਾਣ ਰੱਖਿਆ ਹੈ ਵੀ ਕਿਸੇ ਵੀ ਤਰੀਕੇ ਨਾਲ ਰਜਨੀ ਨੂੰ ਆਪਾਂ ਲੱਭ ਕੇ ਛੱਡਣਾ ਹੈ। ਦੋਸਤੋ, ਪੂਰਾ ਵਾਹ ਲਗਾ ਦਿੰਦੇ ਹਨ, ਪੂਰਾ ਜ਼ੋਰ ਲਗਾਉਂਦੇ ਹਨ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਰਜਨੀ ਨੂੰ ਆਪਣੇ ਹੱਥੀਂ ਜਾਣ ਨਹੀਂ ਦੇਣਾ। ਦੋਸਤੋ, ਦੋਵੇਂ ਜਾਸੂਸ ਬਣ ਜਾਂਦੇ ਹਨ। ਜਿੱਥੇ ਜਿੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਇੱਥੇ ਇਸ ਤਰ੍ਹਾਂ ਦੀ ਕੁੜੀ ਰਹਿ ਰਹੀ ਹੈ ਜੋ ਕਿ ਇੰਨੇ ਸਮੇਂ ਦੀ ਰਹਿ ਰਹੀ ਹੈ ਅਤੇ ਰਜਨੀ ਦਾ ਜਿੱਥੇ ਜਿੱਥੇ ਜਾ ਸਕਦੀ ਸੀ ਸਭ ਜਗ੍ਹਾ ਆਪਣੇ ਮੋਟਰਸਾਈਕਲ ਤੇ ਛਾਣ ਮਾਰਦੇ ਹਨ, ਆਪਣਾ ਕੰਮਕਾਰ ਛੱਡ ਦਿੰਦੇ ਹਨ, ਉਧਾਰੇ ਲੈਣੇ ਲੋਕਾਂ ਤੋਂ ਸ਼ੁਰੂ ਕਰ ਦਿੰਦੇ ਹਨ। ਦੋਸਤੋ, ਉਧਾਰ ਚੱਕ ਚੱਕ ਕੇ, ਪੈਟਰੋਲ ਪਵਾ ਪਵਾ ਕੇ ਅਤੇ ਦਿਹਾੜੀਆਂ ਲਗਾ ਲਗਾ ਕੇ ਜੋ ਵੀ ਉਹਨਾਂ ਕੋਲ ਚਾਰ ਪੈਸੇ ਆਉਂਦੇ ਹਨ ਸਭ ਰਜਨੀ ਨੂੰ ਲੱਭਣ ਤੇ ਲਗਾ ਦਿੰਦੇ ਹਨ। ਪਤਾ ਨਹੀਂ ਕਿੱਥੇ ਕਿੱਥੇ ਛਾਣ ਮਾਰਦੇ ਹਨ। ਦੋਸਤੋ, ਢਾਈ ਸਾਲ ਬੀਤ ਚੁੱਕੇ ਹਨ, ਨਹੀਂ ਲੱਭਦੀ। ਇੰਨੇ ਦੇ ਵਿਚਕਾਰ ਉਹਨਾਂ ਨੂੰ ਇੱਕ ਉਮੀਦ ਦੀ ਕਿਰਨ ਮਿਲਦੀ ਹੈ। ਇੱਕ ਆਦਮੀ ਉਹਨਾਂ ਨੂੰ ਸੂਹ ਦਿੰਦਾ ਹੈ ਵੀ ਪਟਿਆਲੇ ਤੋਂ ਹੀ ਥੋੜੀ ਹੀ ਦੂਰ ਇੱਕ ਨਾਰਮਲ ਜਿਹੇ ਪਿੰਡ ਦੇ ਵਿੱਚ ਇੱਕ ਔਰਤ ਰਹਿੰਦੀ ਹੈ, ਜੋ ਕਿ ਸ਼ਾਇਦ ਉੱਥੇ ਵਿਆਹ ਕੇ ਆਈ ਹੈ ਅਤੇ ਉਹਨੇ ਸਮੇਂ ਦੀ ਹੀ ਵਿਆਹ ਕੇ ਆਈ ਹੈ ਜਦੋਂ ਦੀ ਤੁਸੀਂ ਦੱਸਦੇ ਹੋ ਵੀ ਰਜਨੀ ਗੁੰਮ ਹੋਈ ਹੈ। ਹੁਣ ਇਹਨਾਂ ਦੇ ਵਿਚਕਾਰ ਇੱਕ ਉਮੀਦ ਜਾਗਦੀ ਹੈ, ਸ਼ਾਇਦ ਉਹੀ ਔਰਤ ਤਾਂ ਨਹੀਂ, ਆਪਾਂ ਨੂੰ ਲੱਭਣੀ ਚਾਹੀਦੀ ਹੈ। ਦੋਸਤੋ, ਪੂਰਾ ਪਤਾ ਨਹੀਂ ਲੱਗਦਾ ਵੀ ਕਿਹੜੇ ਘਰ ਦੇ ਵਿੱਚ ਹੈ, ਲੇਕਿਨ ਪਿੰਡ ਦੇ ਇਲਾਕੇ ਦਾ ਨਾਮ ਪਤਾ ਹੈ ਵੀ ਪਿੰਡ ਦੇ ਬਾਹਰਲੇ ਬਾਹਰਲੇ ਪਾਸੇ ਇਸ ਚੁੰਡ ਤੇ ਘਰ ਹੈ। ਦੋਸਤੋ, ਹੁਣ ਘਰ ਉੱਥੇ ਕਈ ਹਨ, ਨਹੀਂ ਲੱਭਦੀ ਕਿਹੜੀ ਹੈ, ਕਿਉਂਕਿ ਘਰ ਘਰ ਜਾ ਜਾ ਕੇ ਪਤਾ ਵੀ ਨਹੀਂ ਕਰ ਸਕਦੇ ਵੀ ਤੁਹਾਡੀਆਂ ਤੀਵੀਆਂ ਦਿਖਾਓ, ਤੁਹਾਡੇ ਘਰ ਕੌਣ ਕੌਣ ਔਰਤ ਰਹਿੰਦੀ ਹੈ। ਇਸ ਤਰ੍ਹਾਂ ਤਾਂ ਫਿਰ ਕੁੱਟੀਜਣਗੇ, ਹੋਰ ਤਾਂ ਹੱਲ ਹੈ ਨਹੀਂ। ਦੋਸਤੋ, ਪੂਰਾ ਲੱਭਦੇ ਹਨ ਪਿੰਡ ਦੇ ਵਿੱਚ ਕਈ ਕਈ ਜਗ੍ਹਾ ਕੱਟੀ ਮੱਝ ਵੇਚਣ ਵਾਲਾ ਬਣ ਕੇ ਸਾਰੀ ਜਗ੍ਹਾ ਗੇੜੇ ਕੱਟਦੇ ਹਨ। ਦੋਵੇਂ ਆਪਣਾ ਭੇਸ ਵੀ ਵੱਟ ਲੈਂਦੇ ਹਨ, ਕਿਉਂਕਿ ਦੋਵਾਂ ਨੂੰ ਪਤਾ ਹੈ ਵੀ ਜੇਕਰ ਰਜਨੀ ਨੇ ਇਹਨਾਂ ਦੋਵਾਂ ਨੂੰ ਦੇਖ ਲਿਆ ਤਾਂ ਇੱਥੋਂ ਭੱਜ ਜਾਵੇਗੀ ਅਤੇ ਇੱਥੋਂ ਭੱਜ ਕੇ ਪਤਾ ਨਹੀਂ ਕਿੱਧਰ ਚਲੀ ਜਾਵੇਗੀ। ਫਿਰ ਲੱਭਣਾ ਬੜਾ ਮੁਸ਼ਕਲ ਹੋ ਜਾਣਾ ਹੈ, ਕਿਉਂਕਿ ਜੇਕਰ ਭੱਜ ਗਈ ਤਾਂ ਫਿਰ ਜੇਲ੍ਹ ਤੋਂ ਇਲਾਵਾ ਇਹਨਾਂ ਵਿਚਕਾਰ ਕੋਈ ਵੀ ਹੋਰ ਰਸਤਾ ਮਿਲਦਾ ਨਹੀਂ ਹੈ, ਕਿਉਂਕਿ ਜ਼ਮਾਨਤ ਹਾਲੇ ਸਿਰਫ ਇੱਕ ਮਹੀਨੇ ਦੀ ਹੋਰ ਬਚੀ ਹੈ, ਜ਼ਮਾਨਤ ਤਾਂ ਹੁਣ ਬਹੁਤ ਘੱਟ ਹੈ। ਦੋਸਤੋ, ਦਸ ਦਿਨ ਐਵੇਂ ਕੱਟਾ ਮੱਝ ਖਰੀਦਣ ਵਾਲੇ ਕੱਟਿਆਂ ਮੱਝਾਂ ਦਾ ਵਪਾਰੀ ਬਣ ਕੇ ਉੱਥੇ ਕੱਟ ਦਿੰਦੇ ਹਨ, ਲੇਕਿਨ ਕੋਈ ਵੀ ਔਰਤ ਸਾਹਮਣੇ ਨਹੀਂ ਆਉਂਦੀ, ਕਿਉਂਕਿ ਕੱਟੇ ਮੱਝ ਤਾਂ ਮਰਦ ਵੇਚਦੇ ਹਨ, ਮਰਦ ਹੀ ਖਰੀਦਦੇ ਹਨ, ਔਰਤਾਂ ਦਾ ਇਸ ਵਿੱਚ ਬਹੁਤ ਘੱਟ ਯੋਗਦਾਨ ਹੁੰਦਾ ਹੈ, ਤਾਂ ਕਰਕੇ ਕੋਈ ਵੀ ਔਰਤ ਉਹਨਾਂ ਨੂੰ ਦਿਖਦੀ ਨਹੀਂ ਹੈ। ਦੋਸਤੋ, ਇਸ ਤਰ੍ਹਾਂ ਫਿਰ ਸਕੀਮ ਬਦਲਦੇ ਹਨ, ਸੋਚਦੇ ਹਨ ਆਪਾਂ ਨੂੰ ਇਹੋ ਜਿਹਾ ਕੰਮ ਕਰਨਾ ਚਾਹੀਦਾ ਹੈ, ਇਹੋ ਜਿਹਾ ਕੋਈ ਵਪਾਰ ਕਰਨਾ ਚਾਹੀਦਾ ਹੈ ਜਿਸ ਵਿੱਚ ਘਰ ਦੀਆਂ ਔਰਤਾਂ ਬਾਹਰ ਆਉਣ ਅਤੇ ਆਪਾਂ ਉਹਨਾਂ ਦੀ ਸ਼ਕਲ ਦੇਖ ਸਕੀਏ, ਤਾਂ ਕਰਕੇ ਪਛਾਣ ਸਕੀਏ ਰਜਨੀ ਇੱਥੇ ਹੈ ਜਾਂ ਨਹੀਂ। ਦੋਸਤੋ, ਸਕੀਮ ਕਰਦੇ ਹਨ। ਇੰਨੇ ਦੇ ਵਿਚਕਾਰ ਗਗਨ ਦੇ ਦਿਮਾਗ ਦੇ ਵਿੱਚ ਸਕੀਮ ਆਉਂਦੀ ਹੈ, ਆਪਾਂ ਨੂੰ ਸਬਜ਼ੀ ਵੇਚਣੀ ਚਾਹੀਦੀ ਹੈ, ਸਬਜ਼ੀ ਵੀ ਇਸ ਭਾਅ ਵੇਚਾਂਗੇ ਕੋਈ ਵੀ ਔਰਤ ਘਰ ਦੇ ਵਿੱਚ ਟਿਕ ਨਾ ਸਕੇ, ਆਪਾਂ ਨੂੰ ਇਹੋ ਜਿਹੇ ਭਾਅ ਦੇ ਵਿੱਚ ਸਬਜ਼ੀ ਵੇਚਣੀ ਪਵੇਗੀ, ਘਾਟਾ ਖਾਣਾ ਪਵੇਗਾ। ਦੋਸਤੋ, ਅਗਲੇ ਦਿਨ ਜਾਂਦੇ ਹਨ ਸਬਜ਼ੀ ਮੰਡੀ, ਸਵੇਰੇ ਸਵੇਰੇ ਬੋਲੀ ਤੇ ਜਾਂਦੇ ਹਨ ਅਤੇ ਗੱਟਿਆਂ ਦੇ ਗੱਟੇ ਸਬਜ਼ੀ ਖਰੀਦ ਲੈਂਦੇ ਹਨ। ਦੋਸਤੋ, ਆਪਣੀ ਰੇਹੜੀ ਤੇ ਲੱਦ ਕੇ ਸਬਜ਼ੀ ਇਸ ਭਾਅ ਵੇਚਦੇ ਹਨ, ਕੋਈ ਸੋਚ ਵੀ ਨਹੀਂ ਸਕਦਾ ਸੀ। ਦਸਾਂ ਦੇ ਦਸ ਕਿਲੋ ਆਲੂ ਅਤੇ ਪੰਜ ਰੁਪਏ ਕਿਲੋ ਟਮਾਟਰ ਅਤੇ ਦੋ ਰੁਪਏ ਕਿਲੋ ਗੰਢੇ। ਦੋਸਤੋ, ਇੰਨੀ ਸਸਤੀ ਸਬਜ਼ੀ ਸੁਣ ਕੇ ਉੱਥੇ ਆਸ-ਪਾਸ ਬੁੜੀਆਂ ਦਾ ਝੁੰਡ ਆ ਜਾਂਦਾ ਹੈ ਅਤੇ ਲਾਈਨਾਂ ਲੱਗ ਜਾਂਦੀਆਂ ਹਨ। ਦੋਸਤੋ, ਪਿੰਡ ਦੀ ਇਕੱਲੀ ਇਕੱਲੀ ਔਰਤ, ਇਕੱਲੀ ਇਕੱਲੀ ਬੁੜੀ ਉੱਥੇ ਆ ਜਾਂਦੀ ਹੈ। ਇਕੱਲੀ ਇਕੱਲੀ ਇੱਕ ਔਰਤ ਔਰਤ ਨੂੰ ਉਹ ਦੇਖ ਸਕਦੇ ਸੀ। ਕੋਈ ਵੀ ਔਰਤ ਪਿੰਡ ਦੇ ਵਿੱਚ ਖਾਲੀ ਨਹੀਂ ਹੈ ਜੋ ਕਿ ਇੱਥੇ ਨਹੀਂ ਪਹੁੰਚੀ। ਸਭ ਲੋਕ ਟੁੱਟ ਪੈਂਦੀਆਂ ਹਨ, ਸਾਨੂੰ ਦਸ ਕਿਲੋ ਦੇ ਦਿਓ, ਸਾਨੂੰ ਪੰਦਰਾਂ ਕਿਲੋ ਦੇ ਦਿਓ। ਦੋਸਤੋ, ਇਸ ਤਰ੍ਹਾਂ ਉੱਥੇ ਬਿਲਕੁਲ ਭੀੜ ਲੱਗ ਚੁੱਕੀ ਹੈ। ਉਹਨਾਂ ਹੀ ਔਰਤਾਂ ਦੇ ਵਿੱਚ ਉਹਨਾਂ ਦੀ ਉਮੀਦ ਉਦੋਂ ਸਾਕਾਰ ਹੁੰਦੀ ਹੈ, ਉਦੋਂ ਬਿਲਕੁਲ ਜਿਉਂਦੇ ਵਰਗੇ ਹੋ ਜਾਂਦੇ ਹਨ ਜਦੋਂ ਰਜਨੀ ਬਾਹਰ ਆਉਂਦੀ ਹੈ। ਰਜਨੀ ਨੂੰ ਦੇਖ ਕੇ ਉਹਨਾਂ ਦੇ ਸਾਹ ਦੇ ਵਿੱਚ ਸਾਹ ਆਉਂਦਾ ਹੈ, ਕਿਉਂਕਿ ਹੁਣ ਉਹ ਜਿਉਂਦੀ ਹੈ। ਦੋਸਤੋ, ਰਜਨੀ ਨੂੰ ਜਿਉਂਦਾ ਦੇਖ ਸਾਰੀ ਸਬਜ਼ੀ ਉੱਥੇ ਵੇਚ ਕੇ ਆਪਣਾ ਠੇਲਾ ਸਾਈਡ ਤੇ ਲਗਾ ਕੇ ਅਤੇ ਤੁਰੰਤ ਪਟਿਆਲੇ ਦੇ ਥਾਣੇ ਵਿੱਚ ਪਹੁੰਚਦੇ ਹਨ ਅਤੇ ਆ ਕੇ ਉਸ ਹਵਲਦਾਰ ਨੂੰ, ਉਸ ਪੁਲਿਸ ਵਾਲੇ ਨੂੰ ਕਹਿੰਦੇ ਹਨ, ਸਾਹਿਬ, ਅਸੀਂ ਤੁਹਾਨੂੰ ਕਿਹਾ ਸੀ ਨਾ ਰਜਨੀ ਜਿਉਂਦੀ ਹੈ, ਦੇਖੋ ਅਸੀਂ ਸਬੂਤ ਲਿਆਏ ਹਾਂ, ਆਓ ਸਾਡੇ ਨਾਲ ਉਸ ਪਿੰਡ ਦੇ ਵਿੱਚ ਚੱਲੋ, ਦੇਖਦੇ ਹਾਂ, ਤੁਹਾਨੂੰ ਵੀ ਦਿਖਾਵਾਂਗੇ, ਰਜਨੀ ਉੱਥੇ ਬਿਲਕੁਲ ਜਿਉਂਦੀ ਖੜੀ ਹੈ। ਪੁਲਿਸ ਵਾਲਾ ਦੋਹਾਂ ਨੂੰ ਫਿਰ ਭਜਾ ਦਿੰਦਾ ਹੈ, ਕਹਿ ਦਿੰਦਾ ਹੈ ਵੀ ਪੁਲਿਸ ਤਾਂ ਸਬੂਤ ਮੰਗਦੀ ਹੈ, ਮਰੇ ਲੋਕ ਵੀ ਕਦੇ ਜਿਉਂਦੇ ਹੁੰਦੇ ਹਨ, ਤੂੰ ਐਵੇਂ ਮਰੀ ਜਾਣਾ ਹੈ, ਕੋਰਟ ਦੇ ਵਿੱਚ ਮਰੀ ਸਾਬਤ ਹੋ ਚੁੱਕੀ ਹੈ ਬੱਚੂ, ਹੁਣ ਕੁਝ ਨਹੀਂ ਹੋ ਸਕਦਾ, ਹੁਣ ਤਾਂ ਭਾਵੇਂ ਉਹਨੂੰ ਸਰੇਆਮ ਲਿਆ, ਹੁਣ ਤਾਂ ਭਾਵੇਂ ਆਪ ਕਵੇਗੀ ਨਾ ਮੈਂ ਜਿਉਂਦੀ ਹਾਂ, ਫਿਰ ਜਾ ਕੇ ਵੀ ਕਿਤੇ ਅਸੀਂ ਨਹੀਂ ਮੰਨਣਾ, ਹੁਣ ਤਾਂ ਕਾਗਜ਼ ਚਾਹੀਦੇ ਹਨ, ਜੇਕਰ ਕੋਈ ਕਾਗਜ਼ ਹਨ ਤਾਂ ਲਿਆ, ਨਹੀਂ ਤਾਂ ਫਿਰ ਅਸੀਂ ਤਾਂ ਰਜਨੀ ਨੂੰ ਮਰੀ ਮੰਨਾਂਗੇ, ਭਾਵੇਂ ਸਾਡੇ ਸਾਹਮਣੇ ਆ ਜਾਵੇ। ਦੋਸਤੋ, ਕਾਰਨ ਉਹੀ ਸੀ ਜੋ ਅਸੀਂ ਪਹਿਲਾਂ ਦੱਸਿਆ ਵੀ ਉਹਨਾਂ ਨੂੰ ਐਸਪੀ ਸਾਹਿਬ ਨੇ ਸਨਮਾਨਿਤ ਕਰਕੇ ਪੰਦਰਾਂ ਹਜ਼ਾਰ ਰੁਪਏ ਦਿੱਤੇ ਅਤੇ ਸਾਰੀ ਮੀਡੀਆ ਵਿੱਚ ਉਹਨਾਂ ਦੀ ਵਾਹਵਾਹੀ ਹੋ ਚੁੱਕੀ ਸੀ। ਉਹ ਆਪਣੀ ਵਾਹਵਾਹੀ ਨੂੰ ਗਵਾਉਣਾ ਨਹੀਂ ਚਾਹੁੰਦੇ ਸੀ। ਉਹਨਾਂ ਨੂੰ ਪੂਰਾ ਪੂਰਾ ਯਕੀਨ ਸੀ ਆਉਣ ਵਾਲੀ ਛੱਬੀ ਜਨਵਰੀ ਪੰਦਰਾਂ ਅਗਸਤ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਦੋਸਤੋ, ਇਹਨਾਂ ਸਭ ਸੋਚ ਕੇ ਉਹ ਉਹਨਾਂ ਦੋਹਾਂ ਨੂੰ ਭਜਾ ਦਿੰਦੇ ਹਨ, ਲੇਕਿਨ ਦੋਵੇਂ ਵੀ ਹੁਣ ਪੱਕੇ ਹਨ। ਦੋਵਾਂ ਵਿਚਾਰਿਆਂ ਦਾ ਜਿਉਣ ਮਰਨ ਦਾ ਸਵਾਲ ਹੋ ਚੁੱਕਿਆ ਹੈ। ਦੋਵੇਂ ਸੋਚਦੇ ਹਨ ਕਿਸੇ ਤਰੀਕੇ ਨਾਲ ਹੁਣ ਤਾਂ ਕੁਝ ਕਰਨਾ ਪਵੇਗਾ, ਕਾਗਜ਼ ਆਪਾਂ ਨੂੰ ਲੈ ਕੇ ਆਣੇ ਪੈਣਗੇ, ਜੇਕਰ ਕਾਗਜ਼ ਨਾ ਲਿਆਏ ਤਾਂ ਫਿਰ ਆਪਾਂ ਨੂੰ ਦੁਬਾਰਾ ਜੇਲ੍ਹ ਹੋ ਜਾਣੀ ਹੈ। ਦੋਸਤੋ, ਸੋਚਦੇ ਹਨ, ਸਕੀਮ ਕੱਢਦੇ ਹਨ, ਲੇਕਿਨ ਕੋਈ ਵੀ ਸਕੀਮ ਉਹਨਾਂ ਦੇ ਦਿਮਾਗ ਵਿੱਚ ਨਹੀਂ ਆਉਂਦੀ। ਆਪਣੇ ਇੱਕ ਦੋਸਤ ਕੋਲ ਜਾਂਦੇ ਹਨ ਜੋ ਕਿ ਉੱਥੇ ਆਧਾਰ ਕਾਰਡ ਬਣਾਉਣ ਦਾ ਕੰਮ ਕਰਦਾ ਹੈ। ਦੋਸਤੋ, ਆਧਾਰ ਕਾਰਡ ਬਣਾਉਣ ਵਾਲੇ ਕੋਲ ਚਲੇ ਜਾਂਦੇ ਹਨ, ਸਾਰੀ ਗੱਲ ਦੱਸਦੇ ਹਨ। ਉਹ ਉਹਨਾਂ ਦਾ ਪੱਕਾ ਦੋਸਤ ਹੈ ਅਤੇ ਕਹਿ ਦਿੰਦਾ ਹੈ, ਲੈ ਇਹੋ ਜਿਹੀ ਕਿਹੜੀ ਗੱਲ ਹੈ, ਆਪਾਂ ਨੂੰ ਕੋਈ ਨਾ ਕੋਈ ਕਾਗਜ਼ ਮਿਲ ਜਾਵੇਗਾ, ਆਪਾਂ ਇੱਕ ਸਕੀਮ ਲਾਉਂਦੇ ਹਾਂ, ਇੱਕ ਯੋਜਨਾ ਚੱਲ ਰਹੀ ਹੈ ਸਰਕਾਰੀ, ਜਿਸ ਦੇ ਵਿੱਚ ਲੈਟਰਿੰਗ ਬਾਥਰੂਮ ਦੇ ਪੈਸੇ ਸਰਕਾਰ ਦੇ ਰਹੀ ਹੈ, ਸਭ ਪਿੰਡਾਂ ਨੂੰ ਪਤਾ ਹੈ ਵੀ ਇਸ ਤਰ੍ਹਾਂ ਦੀ ਕੋਈ ਯੋਜਨਾ ਹੈ, ਆਪਾਂ ਹੀ ਕਰਦੇ ਹਾਂ, ਆਪਾਂ ਉੱਥੇ ਅਫਸਰ ਬਣ ਕੇ ਚੱਲਦੇ ਹਾਂ ਅਤੇ ਸਾਰੇ ਘਰਾਂ ਦੇ ਕਾਗਜ਼ ਮੰਗਾਂਗੇ, ਜਿਸ ਦੇ ਵਿੱਚ ਉਹਨਾਂ ਨੂੰ ਦੋ ਦੋ ਲੱਖ ਰੁਪਏ ਦੇਣ ਦਾ ਲਾਲਚ ਕਰਾਂਗੇ ਅਤੇ ਉਹਨਾਂ ਨੂੰ ਕਹਾਂਗੇ ਵੀ ਜੇਕਰ ਕਾਗਜ਼ ਦਿਓਗੇ ਤਾਂ ਤੁਹਾਨੂੰ ਦੋ ਦੋ ਲੱਖ ਰੁਪਏ ਸਰਕਾਰ ਵੱਲੋਂ ਬਾਥਰੂਮ ਬਣਾਉਣ ਲਈ ਮਿਲਣਗੇ। ਇਸ ਤਰ੍ਹਾਂ ਸਾਰੇ ਆਪਾਂ ਨੂੰ ਕਾਗਜ਼ ਦੇ ਦੇਣਗੇ। ਸਕੀਮ ਬੜੀ ਪਸੰਦ ਆਉਂਦੀ ਹੈ ਵੀ ਚਲੋ ਆਪਾਂ ਹੀ ਕਰਾਂਗੇ, ਇਸ ਨਾਲ ਆਪਾਂ ਨੂੰ ਉਹਨਾਂ ਦੇ ਕਾਗਜ਼ ਮਿਲ ਜਾਣਗੇ, ਤਾਂ ਕਰਕੇ ਆਪਾਂ ਬੇਗੁਨਾਹ ਸਾਬਤ ਹੋ ਜਾਵਾਂਗੇ। ਦੋਸਤੋ, ਹੁਣ ਸਕੀਮ ਕਰਦੇ ਹਨ ਅਤੇ ਉਸ ਦੋਸਤ ਨੂੰ ਨਾਲ ਲੈ ਕੇ ਤਿੰਨ ਜਣੇ ਸੋਹਣੇ ਕੋਟ ਪੈਂਟ ਪਾ ਕੇ ਸੋਹਣੇ ਅਫਸਰ ਬਣ ਕੇ ਦੋਸਤੋ ਉਸ ਪਿੰਡ ਦੇ ਵਿੱਚ ਚਲੇ ਜਾਂਦੇ ਹਨ। ਹੁਣ ਉਸ ਮੁਹੱਲੇ ਵਿੱਚ ਗੇੜੇ ਕੱਟਣੇ ਸ਼ੁਰੂ ਕਰ ਦਿੰਦੇ ਹਨ ਅਤੇ ਘਰ ਘਰ ਜਾ ਕੇ ਕਾਗਜ਼ ਮੰਗਦੇ ਹਨ। ਹੱਸਦੇ ਵਸਦੇ ਸਾਰੇ ਕਾਗਜ਼ ਦੇ ਦਿੰਦੇ ਹਨ। ਲੋਕਾਂ ਨੂੰ ਦੋ ਦੋ ਲੱਖ ਸਰਕਾਰੀ ਪੈਸੇ ਦਾ ਲਾਲਚ ਹੋ ਜਾਂਦਾ ਹੈ। ਸਾਰੇ ਆਪੋ ਆਪਣੇ ਕਾਗਜ਼ ਬਿਨਾਂ ਸੋਚੇ ਸਮਝੇ ਦੇਣੇ ਸ਼ੁਰੂ ਕਰ ਦਿੰਦੇ ਹਨ। ਇਹਨਾਂ ਦੇ ਵਿਚਕਾਰ ਰਜਨੀ ਦੇ ਘਰ ਪਹੁੰਚਦੇ ਹਨ। ਰਜਨੀ ਦੇ ਘਰ ਉਹਨਾਂ ਦਾ ਬਿਲਕੁਲ ਸਵਾਗਤ ਹੁੰਦਾ ਹੈ, ਚਾਹ ਬਣਾਈ ਜਾਂਦੀ ਹੈ। ਰਜਨੀ ਨੂੰ ਸਾਹਮਣੇ ਖੜੀ ਦੇਖਦੇ ਹਨ। ਰਜਨੀ ਪਛਾਣ ਨਹੀਂ ਪਾਉਂਦੀ ਕਿਉਂਕਿ ਦਾੜ੍ਹੀ ਵਧਾ ਕੇ, ਮੁੱਛਾਂ ਰੱਖ ਕੇ, ਪੱਗ ਬੰਨ੍ਹ ਕੇ ਆਏ ਹਨ। ਦੋਸਤੋ, ਤਿੰਨੇ ਬਿਲਕੁਲ ਅਫਸਰ ਲੱਗ ਰਹੇ ਹਨ। ਉਸਨੇ ਤਾਂ ਬਸ ਹਰਦੀਪ ਨੂੰ ਮਜ਼ਦੂਰ ਬਣਿਆ ਦੇਖਿਆ ਸੀ ਅਤੇ ਇੱਕ ਦੋ ਮਹੀਨਾ ਨਾਲ ਰਹੀ ਹੈ, ਉਹ ਕਿਹੜਾ ਸਾਰੀ ਉਮਰ ਉਸ ਦੇ ਨਾਲ ਸੀ। ਦੋਸਤੋ, ਇਸ ਤਰ੍ਹਾਂ ਪਛਾਣ ਨਹੀਂ ਪਾਉਂਦੀ ਅਤੇ ਉੱਥੇ ਕਾਗਜ਼ ਮੰਗਦੇ ਹਨ ਵੀ ਹਾਂ ਲਿਆਓ ਕਾਗਜ਼।
ਰਜਨੀ ਹੱਸਦੀ ਵਸਦੀ ਆਪਣੇ ਕਾਗਜ਼ ਸਾਹਮਣੇ ਰੱਖ ਦਿੰਦੀ ਹੈ ਅਤੇ ਨਾਲ ਬਾਕੀ ਘਰ ਵਾਲੇ ਵੀ ਸਾਰੇ ਆਪਣੇ ਕਾਗਜ਼ ਸਾਹਮਣੇ ਰੱਖ ਦਿੰਦੇ ਹਨ। ਪਹਿਲਾਂ ਕਹਿੰਦੇ ਜੀ ਰਜਨੀ ਦਾ ਆਧਾਰ ਕਾਰਡ ਲਿਆਓ, ਸਾਰਿਆਂ ਦਾ ਆਧਾਰ ਕਾਰਡ ਲਿਆਓ। ਸਾਰੇ ਆਪਣਾ ਆਧਾਰ ਕਾਰਡ ਲੈ ਆਉਂਦੇ ਹਨ, ਪੈਨ ਕਾਰਡ ਲਿਆਉਂਦੇ ਹਨ, ਫੋਟੋ ਕਾਪੀ ਕਰਵਾ ਕੇ ਲਿਆਉਂਦੇ ਹਨ। ਦੋਸਤੋ, ਫੋਟੋ ਕਾਪੀਆਂ ਥੱਲੇ ਉਹਨਾਂ ਦੇ ਅੰਗੂਠੇ, ਸਾਈਨ ਅਤੇ ਥੱਲੇ ਕਹਿੰਦੇ ਹਨ ਜੀ ਤਰੀਕ ਲਿਖ ਦਿਓ, ਤੁਹਾਡੇ ਦੋ ਲੱਖ ਤਾਂ ਆਉਣਗੇ ਵਿੱਚ। ਜਿੰਨੇ ਵੀ ਕਾਗਜ਼ ਸੀ ਰਜਨੀ ਦੇ ਸਭ ਮੰਗਾ ਲੈਂਦੇ ਹਨ ਅਤੇ ਇਸ ਤਰ੍ਹਾਂ ਕਾਗਜ਼ ਹੱਥ ਲੱਗ ਚੁੱਕੇ ਹਨ। ਥੱਲੇ ਅੰਗੂਠਾ, ਸਾਈਨ ਅਤੇ ਥੱਲੇ ਤਰੀਕ ਲਿਖਵਾ ਲੈਂਦੇ ਹਨ ਵੀ ਇਸ ਤਰੀਕ ਦੇ ਸਾਈਨ ਹਨ। ਹੁਣ ਤਾਂ ਬਸ ਕਨਫਰਮ ਹੋ ਚੁੱਕਿਆ ਹੈ। ਫੋਟੋ ਵੀ ਖਿੱਚ ਲੈਂਦੇ ਹਨ ਅਤੇ ਸੋਚਦੇ ਹਨ ਵੀ ਹੁਣ ਤਾਂ ਜਾ ਕੇ ਆਪਾਂ ਨੂੰ ਨਿਆਂ ਜ਼ਰੂਰ ਮਿਲਣਾ ਚਾਹੀਦਾ ਹੈ ਅਤੇ ਆਪਾਂ ਜ਼ਰੂਰ ਹੁਣ ਤਾਂ ਸਾਬਤ ਕਰ ਲਾਂਗੇ। ਦੋਸਤੋ, ਉੱਥੇ ਪੁਲਿਸ ਥਾਣੇ ਵਿੱਚ ਜਾਂਦੇ ਹਨ। ਇਸ ਵਾਰ ਆਪਣੇ ਉਸ ਪੜ੍ਹੇ ਲਿਖੇ ਦੋਸਤ ਨੂੰ ਨਾਲ ਲੈ ਕੇ ਜਾਂਦੇ ਹਨ। ਪੁਲਿਸ ਵਾਲਾ ਜਿਵੇਂ ਹੀ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਪੜ੍ਹਿਆ ਲਿਖਿਆ ਦੋਸਤ ਧਮਕੀ ਦਿੰਦਾ ਹੈ ਵੀ ਜੇਕਰ ਇਸ ਵਾਰ ਤੂੰ ਸਾਡਾ ਕੰਮ ਨਾ ਕੀਤਾ, ਇਸ ਵਾਰ ਤੂੰ ਸਾਡਾ ਕੇਸ ਦੁਬਾਰਾ ਨਾ ਓਪਨ ਕੀਤਾ, ਦੇਖ ਲੈ ਫਿਰ ਅਸੀਂ ਮੀਡੀਆ ਕੋਲ ਜਾਵਾਂਗੇ ਅਤੇ ਹੁਣ ਤਾਂ ਅਸੀਂ ਸਬੂਤ ਲਿਆਏ ਹਾਂ, ਤੂੰ ਸਾਡੇ ਤੋਂ ਕਾਗਜ਼ ਮੰਗੇ ਸੀ, ਕਾਗਜ਼ ਅਸੀਂ ਲਿਆਏ ਹਾਂ, ਆਹ ਦੇਖ ਰਜਨੀ ਦੇ ਕਾਗਜ਼, ਆਹ ਦੇਖ ਉਸਦਾ ਆਧਾਰ ਕਾਰਡ, ਆਹ ਦੇਖ ਉਸਦਾ ਪੈਨ ਕਾਰਡ, ਆਹ ਦੇਖ ਥੱਲੇ ਸਾਈਨ ਅਤੇ ਤਰੀਕ। ਹੁਣ ਜੇ ਸਾਨੂੰ ਨਹੀਂ ਜਾਣ ਦਿੰਦਾ ਤਾਂ ਫਿਰ ਦੇਖ ਲਈ ਤੇਰਾ ਬਣਦਾ ਕੀ ਹੈ, ਤੇਰੇ ਖਿਲਾਫ ਅਸੀਂ ਕੋਰਟ ਦੇ ਵਿੱਚ ਐਕਸ਼ਨ ਲਵਾਂਗੇ। ਦੋਸਤੋ, ਇੰਨਾ ਸੁਣ ਕੇ ਉਹ ਪੁਲਿਸ ਵਾਲਾ ਵਿਚਾਰਾ ਡਰ ਜਾਂਦਾ ਹੈ ਅਤੇ ਕੇਸ ਨੂੰ ਦੁਬਾਰਾ ਓਪਨ ਕਰਦੇ ਹਨ। ਦੋਸਤੋ, ਕੇਸ ਹੁਣ ਦੁਬਾਰਾ ਓਪਨ ਹੋ ਚੁੱਕਿਆ ਹੈ। ਇੱਕ ਹਿਸਾਬ ਦੀ ਅੱਧੀ ਜਿੱਤ ਉਹਨਾਂ ਦੀ ਹੋ ਚੁੱਕੀ ਹੈ, ਅੱਧੀ ਜਿੱਤ ਹੁਣ ਕੋਰਟ ਦੇ ਵਿੱਚ ਬਾਕੀ ਹੈ। ਦੋਸਤੋ, ਉਸ ਰਜਨੀ ਨੂੰ ਫੜ ਲਿਆ ਜਾਂਦਾ ਹੈ ਅਤੇ ਇਧਰੋਂ ਰਜਨੀ ਦਾ ਪਿਤਾ ਜਿਸ ਨੇ ਝੂਠਾ ਬਿਆਨ ਦਿੱਤਾ, ਜਿਨ੍ਹਾਂ ਨੇ ਦੋਵਾਂ ਨੂੰ ਧੱਕੇ ਨਾਲ ਅੰਦਰ ਕਰਵਾਇਆ, ਦੋਵਾਂ ਨੂੰ ਫੜ ਲਿਆ ਜਾਂਦਾ ਹੈ। ਦੋਸਤੋ, ਦੋਵੇਂ ਅੰਦਰ ਹਨ, ਦੋਵਾਂ ਨੂੰ ਹਵਾਲਾਤ ਦੇ ਵਿੱਚ ਬੰਦ ਕਰ ਲਿਆ ਜਾਂਦਾ ਹੈ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਰਜਨੀ ਤਾਂ ਸਾਫ਼ ਮੁੱਕਰ ਜਾਂਦੀ ਹੈ, ਕਹਿੰਦੀ ਹੈ ਹਾਂ ਇੰਨੀ ਮੇਰੀ ਜ਼ਰੂਰ ਗਲਤੀ ਸੀ, ਮੈਂ ਪਹਿਲਾਂ ਵਾਲੇ ਤੋਂ ਤਲਾਕ ਲਏ ਬਿਨਾਂ ਦੂਜੇ ਘਰ ਵਾਲੇ ਨਾਲ ਵਿਆਹ ਕਰਾ ਲਿਆ ਕਿਉਂਕਿ ਮੈਨੂੰ ਹਰਦੀਪ ਦੇ ਵਿੱਚ ਕੁਝ ਖਾਸ ਨਜ਼ਰ ਨਹੀਂ ਆਇਆ, ਇਸ ਕੋਲ ਕੋਈ ਵੀ ਪੈਸਾ ਨਹੀਂ ਸੀ, ਮੈਨੂੰ ਪੈਸਾ ਚਾਹੀਦਾ ਸੀ, ਮੈਂ ਤਾਂ ਕਰਕੇ ਇੱਕ ਹੋਰ ਜਿਸ ਦੇ ਕੋਲ ਵਧੀਆ ਪੰਜ ਕਿੱਲੇ ਜ਼ਮੀਨ ਸੀ, ਜੋ ਕਿ ਪਟਿਆਲੇ ਤੋਂ ਥੋੜ੍ਹੀ ਹੀ ਦੂਰ ਤੇ ਰਹਿੰਦਾ ਸੀ, ਉਸ ਨਾਲ ਮੈਂ ਵਿਆਹ ਕਰਾ ਲਿਆ। ਲੇਕਿਨ ਕਦੋਂ ਮੈਂ ਮਰ ਗਈ, ਕਦੋਂ ਮੈਂ ਜਿਉਂਦੀ ਹੋਈ, ਇਸ ਦਾ ਮੈਨੂੰ ਨਹੀਂ ਪਤਾ ਲੱਗਿਆ, ਮੈਂ ਤਾਂ ਬਸ ਉੱਥੇ ਆਪਦਾ ਰਹਿ ਰਹੀ ਸੀ। ਹਾਂ, ਮੇਰੀ ਇੰਨੀ ਜ਼ਰੂਰ ਗਲਤੀ ਸੀ, ਮੈਂ ਪਹਿਲਾਂ ਵਾਲੇ ਨੂੰ ਦੱਸਿਆ ਨਹੀਂ। ਦੋਸਤੋ, ਕੋਰਟ ਚਲੋ ਮੰਨ ਲੈਂਦਾ ਹੈ, ਲੇਕਿਨ ਜਦੋਂ ਪਿਤਾ ਤੋਂ ਪੁੱਛਿਆ ਜਾਂਦਾ ਹੈ, ਬਜ਼ੁਰਗ ਤੋਂ, ਉਹ ਸਾਫ਼ ਮੁੱਕਰ ਜਾਂਦਾ ਹੈ ਵੀ ਮੈਨੂੰ ਵੀ ਨਹੀਂ ਪਤਾ, ਮੈਂ ਤਾਂ ਭੁਲੇਖਾ ਖਾ ਗਿਆ ਸੀ, ਇਹ ਮੇਰੀ ਧੀ ਹੈ ਹੀ ਨਹੀਂ ਜੋ ਸਾਹਮਣੇ ਖੜੀ ਹੈ। ਦੋਸਤੋ, ਸਰੇਆਮ ਮੁੱਕਰ ਜਾਂਦਾ ਹੈ ਵੀ ਰਜਨੀ ਮੇਰੀ ਧੀ ਨਹੀਂ ਹੈ ਅਤੇ ਇਹ ਤਾਂ ਕੋਈ ਹੋਰ ਹੈ, ਰਜਨੀ ਤਾਂ ਮਰ ਚੁੱਕੀ ਹੈ। ਹੁਣ ਇਧਰੋਂ ਪੁਲਿਸ ਵਾਲੇ ਜਦੋਂ ਧਮਕੀ ਦਿੰਦੇ ਹਨ ਵੀ ਅਸੀਂ ਤਾਂ ਡੀਐਨਏ ਟੈਸਟ ਕਰਾਵਾਂਗੇ, ਫਿਰ ਤੂੰ ਮੰਨੇਗਾ ਕਿ ਨਹੀਂ ਮੰਨੇਗਾ, ਜਿਹੜਾ ਉਹ ਬਜ਼ੁਰਗ ਹੈ ਫਿਰ ਵਿਚਾਰਾ ਰੋਂਦਾ ਕੁਰਲਾਉਂਦਾ ਮੰਨ ਜਾਂਦਾ ਹੈ ਅਤੇ ਸਾਰੇ ਸਾਜ਼ਿਸ਼ ਦਾ ਮਾਸਟਰਮਾਈਂਡ ਉਸ ਬਜ਼ੁਰਗ ਨੂੰ ਮੰਨਿਆ ਜਾਂਦਾ ਹੈ। ਉਸ ਨੂੰ ਧੋਖਾਧੜੀ ਅਤੇ ਗਲਤ ਕੇਸਬਾਜ਼ੀ, ਗਲਤ ਬਿਆਨਬਾਜ਼ੀ ਦੇ ਇਲਜ਼ਾਮ ਵਿੱਚ ਸਜ਼ਾ ਹੋ ਜਾਂਦੀ ਹੈ, ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ ਹੈ। ਇੱਧਰ ਉਹ ਦੋਵੇਂ ਜਿਹੜੇ ਹਨ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ, ਸਰਕਾਰ ਵੱਲੋਂ ਮੋਟਾ ਮੁਆਵਜ਼ਾ ਉਹਨਾਂ ਨੂੰ ਵਿਚਾਰਿਆਂ ਨੂੰ ਦੇ ਦਿੱਤਾ ਜਾਂਦਾ ਹੈ, ਲੇਕਿਨ ਮੁਆਵਜ਼ਾ ਸਮੇਂ ਦੀ ਪੂਰਤੀ ਨਹੀਂ ਕਰ ਸਕਦਾ।
ਉਹਨਾਂ ਦੀ ਜ਼ਿੰਦਗੀ ਦੇ ਕਿੰਨੇ ਹੀ ਸਾਲ ਇਸ ਮਾਮਲੇ ਵਿੱਚ ਚਲੇ ਗਏ ਹਨ, ਜੋ ਕਿ ਪੁਲਿਸ ਵਾਲਿਆਂ ਦੀ ਜਲਦਬਾਜ਼ੀ ਅਤੇ ਉਹਨਾਂ ਦੀ ਇਸ ਤਰ੍ਹਾਂ ਥਰਡ ਡਿਗਰੀ ਦੇ ਕੇ ਗਲਤ ਤਰੀਕੇ ਨਾਲ ਮਨਵਾਉਣ ਦੀ ਜਿਹੜੀ ਇਹ ਨੀਤੀ ਹੈ, ਇਸ ਕਾਰਨ ਉਹਨਾਂ ਦੇ ਵਿਚਾਰਿਆਂ ਦੇ ਕਿੰਨੇ ਸਾਲ, ਕਿੰਨੀ ਉਹਨਾਂ ਦੋਵਾਂ ਨੂੰ ਜੋ ਨਿਰਦੋਸ਼ ਲੋਕ ਹਨ ਉਹਨਾਂ ਨੂੰ ਕਿੰਨੀ ਪ੍ਰਤਾੜਨਾ ਸਹੀ ਹੋਵੇਗੀ, ਕਿੰਨਾ ਉਹਨਾਂ ਤੇ ਵਿਚਾਰਿਆਂ ਤੇ ਪ੍ਰੈਸ਼ਰ ਆਇਆ ਹੋਵੇਗਾ, ਕਿੰਨੀ ਉਹਨਾਂ ਦੀ ਬੇਇੱਜ਼ਤੀ ਹੋਈ ਹੋਵੇਗੀ। ਇਸ ਦਾ ਭਰਾ ਇਸ ਦੀ ਭਰਪਾਈ ਜੋ ਉਹ ਦੋ ਚਾਰ ਲੱਖ ਉਹਨਾਂ ਨੇ ਦਿੱਤਾ ਉਸ ਦੇ ਨਾਲ ਨਹੀਂ ਹੋ ਸਕਦੀ। ਦੋਸਤੋ, ਕੀ ਲੱਗਦਾ ਤੁਹਾਨੂੰ, ਕੀ ਵਰਤਾਵ ਹੋਣਾ ਚਾਹੀਦਾ ਸੀ ਹਰਦੀਪ ਦੇ ਸਹੁਰਿਆਂ ਨਾਲ ਅਤੇ ਹਰਦੀਪ ਨਾਲ ਜਦੋਂ ਉਸ ਦੀ ਬੇਗੁਨਾਹੀ ਸਾਬਤ ਹੋ ਗਈ? ਦੱਸੋ ਜੀ ਕਮੈਂਟ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ। ਇਹ ਕਹਾਣੀ ਬਿਲਕੁਲ ਸੱਚੀ ਹੈ, ਤੁਸੀਂ ਇਸ ਬਾਰੇ ਸਰਚ ਕਰ ਸਕਦੇ ਹੋ। ਅਸਲ ਵਿੱਚ ਉਹ ਕੁੜੀ ਜਿਹੜੀ ਸੀ ਉਹ ਮੇਰਠ ਦੀ ਸੀ ਅਤੇ ਉਹ ਮੁੰਡਾ ਜਿਹੜਾ ਸੀ ਉਹ ਰਾਜਸਥਾਨ ਦਾ ਸੀ। ਨੈਟ ਤੇ ਤੁਹਾਨੂੰ ਕਹਾਣੀ ਮਿਲ ਜਾਵੇਗੀ। ਅਸੀਂ ਪਾਤਰਾਂ ਦੇ ਨਾਮ, ਜਗ੍ਹਾ ਦਾ ਨਾਮ ਗੋਪਨੀयਤਾ ਬਣਾਈ ਰੱਖਣ ਵਾਸਤੇ ਬਦਲ ਦਿੱਤੇ ਹਨ। ਬਿਲਕੁਲ ਸੱਚੀ ਕਹਾਣੀ ਹੈ, ਤੁਸੀਂ ਬਿਲਕੁਲ ਜਾ ਕੇ ਸਰਚ ਕਰ ਸਕਦੇ ਹੋ। ਹਾਂਜੀ, ਅਸੀਂ ਪਾਤਰਾਂ ਦੇ ਨਾਮ ਜ਼ਰੂਰ ਬਦਲੇ ਹਨ ਤਾਂ ਕਿ ਗੋਪਨੀयਤਾ ਬਣਾਈ ਰੱਖੀਏ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਤੁਹਾਡਾ ਹੀ ਇਸ ਕਹਾਣੀ ਬਾਰੇ ਕੀ ਵਿਚਾਰ ਹਨ, ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ Parm Bani. ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।